ਮੇਰਾ ਮਿਸ਼ਨ ਦਲਜੀਤ, ਦਰਦ ਹਸੀਬ ਦੇ ਦਰਦ ਨੂੰ ਸਕੂਨ ਉਦੋਂ ਮਿਲੂਗਾ ਜਦੋਂ ਦਲਜੀਤ ਮਿਲੂਗਾ। ਮੈਂ ਉਹਨਾਂ ਦੇ ਸ਼ੋਅ ਦਾ ਟਿਕਟ ਖਰੀਦ ਨਹੀਂ ਸਕਦਾ, ਇੰਨੀ ਮੇਰੀ ਹੈਸੀਅਤ ਨਹੀਂ ਹੈਗੀ। ਦਲਜੀਤ ਭਾਜੀ, ਤੂੰ ਆਏ ਜਾਂ ਨਾ ਆਏ, ਤੇਰੀ ਖੁਸ਼ੀ हम आस लगाए बैठे हैं, इंतज़ार की प्यासी आंखों में तूफान उठाए बैठे हैं।
ਹਾਲ ਹੀ ਦੇ ਵਿੱਚ Diljit Dosanjh ਨੇ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ ਗੀਤ ਗਾਇਆ ਸੀ ਤੇ ਉਸ ਨੂੰ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤਾ ਸੀ, ਪਰ ਉਹ ਇਸ ਗੀਤ ਦੇ ਲੇਖਕ ਨੂੰ ਕ੍ਰੈਡਿਟ ਦੇਣਾ ਭੁੱਲ ਗਏ ਸਨ, ਜੋ ਲੰਬੇ ਸਮੇਂ ਤੋਂ ਇਸ ਮਸ਼ਹੂਰ ਗੀਤ ਦੀ ਤਾਰੀਫ ਦਾ ਭੁੱਖਾ ਸੀ, ਕਿਉਂਕਿ ਇੱਕ ਕਲਾਕਾਰ ਤਾਰੀਫ ਦਾ ਹੀ ਭੁੱਖਾ ਹੁੰਦਾ ਹੈ। ਜਿਸ ਤੋਂ ਬਾਅਦ ਲੇਖਕ ਨੇ ਸੋਸ਼ਲ ਮੀਡੀਆ ਤੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਸੀ, ਜਿਸ ਤੋਂ ਬਾਅਦ Diljit Dosanjh ਨੇ ਦਰਦ ਹਸੀਬ ਦਾ ਗੀਤ ਦੁਬਾਰਾ ਆਪਣੇ Instagram ਤੇ ਅਪਲੋਡ ਕੀਤਾ ਤੇ ਇੰਸਟਾ ਸਟੋਰੀ 'ਚ ਉਸ ਦਾ ਨਾਮ ਲਿਖਿਆ ਗਿਆ, ਕੈਪਸ਼ਨ ਦੇ ਵਿੱਚ ਉਸ ਨੂੰ ਮੈਂਸ਼ਨ ਕੀਤਾ, ਜਿਸ ਤੋਂ ਬਾਅਦ ਦਰਦ ਹਸੀਬ ਦੇ ਦਰਦ ਨੂੰ ਰਾਹਤ ਮਿਲੀ ਤੇ ਉਹ Diljit Dosanjh ਦਾ ਵੱਡਾ ਫੈਨ ਹੋ ਗਿਆ। ਹੁਣ ਦਰਦ ਹਸੀਬ ਦਲਜੀਤ ਦਾ ਤਹਿ ਦਿਲੋਂ ਧੰਨਵਾਦ ਕਰ ਰਿਹਾ ਹੈ ਤੇ ਨਾਲ ਹੀ ਉਸਨੇ ਕਿਹਾ ਕਿ ਵੀਹ ਸਾਲਾਂ ਦੇ ਵਿੱਚ ਕਿਸੇ ਨੇ ਵੀ ਉਸ ਨੂੰ ਇਸ ਗੀਤ ਦਾ ਪੂਰਾ ਕ੍ਰੈਡਿਟ ਨਹੀਂ ਸੀ ਦਿੱਤਾ। ਇਹ ਕਹਿ ਕੇ ਲੇਖਕ ਰੋਣ ਲੱਗ ਪਿਆ, ਪਰ ਹੁਣ ਦਲਜੀਤ ਨੇ ਉਸ ਨੂੰ ਇੰਨੀ ਇੱਜ਼ਤ ਮਾਨ ਦਿੱਤਾ ਹੈ ਤੇ ਹੁਣ ਉਹ ਦਲਜੀਤ ਨੂੰ ਮਿਲਣਾ ਚਾਹੁੰਦਾ ਹੈ ਤੇ ਉਹਦਾ ਕਹਿਣਾ ਹੈ ਕਿ ਉਹ ਹਰ ਹਾਲ ਦੇ ਵਿੱਚ ਜੇਕਰ ਦਲਜੀਤ ਨੂੰ ਨਹੀਂ ਮਿਲੇਗਾ ਤਾਂ ਫਿਰ ਉਹ ਭੁੱਖ ਹੜਤਾਲ ਤੇ ਬੈਠ ਜਾਵੇਗਾ। ਆ ਸੁਣੋ ਜ਼ਰਾ ਹੋਰ ਕੀ ਕਹਿਣਾ ਹੈ ਇਸ ਲੇਖਕ ਦਾ।
ਮੇਰਾ ਮਿਸ਼ਨ ਦਲਜੀਤ, ਦਰਦ ਹਸੀਬ ਦੇ ਦਰਦ ਨੂੰ ਸਕੂਨ ਉਦੋਂ ਮਿਲੂਗਾ ਜਦੋਂ ਦਲਜੀਤ ਮਿਲੂਗਾ। ਦਲਜੀਤ ਭਾਜੀ, ਮੈਂ ਤੁਹਾਨੂੰ ਬਹੁਤ ਚਿਰ ਦਾ ਇੰਤਜ਼ਾਰ ਕਰ ਰਿਹਾ, ਪਲੀਜ਼ ਮੈਨੂੰ ਮਿਲੋ, ਪਲੀਜ਼। ਮੈਂ ਹਰ ਉਪਰਾਲਾ ਕਰ ਲਿਆ, ਪਲੀਜ਼ ਭਾਜੀ ਮੈਨੂੰ ਮਿਲੋ। ਮੇਰੀ ਜੀ ਇੰਨੀ ਹੈਸੀਅਤ ਨਹੀਂ ਹੈਗੀ ਕਿ ਉਹਨਾਂ ਦੇ ਸ਼ੋਅ ਦਾ ਟਿਕਟ ਖਰੀਦ ਸਕਾਂ। ਅਗਰ ਮੈਂ ਚੰਡੀਗੜ੍ਹ ਜਾਊਂਗਾ ਜ਼ਰੂਰ, ਅਗਰ ਮੇਰਾ ਮੇਰਾ ਦੋਸਤ ਮੇਰਾ ਸਾਥ ਦੇਣਗੇ ਤਾਂ ਮੈਂ ਚੰਡੀਗੜ੍ਹ ਤੱਕ ਵੀ ਜਦ ਹੀ ਜਾ ਸਕਦਾ, ਲੇਕਿਨ ਮੈਂ ਇੰਨਾ ਬਿਮਾਰ ਹੋ ਕੇ ਹਟਿਆ ਪੀਜੀਆਈ ਤੇ ਜਾਣ ਤੋਂ ਬਾਅਦ ਕਿ ਮੈਂ ਇੰਨਾ ਅਪਸੈਟ ਹਾਂ ਕਿ ਮੈਂ ਉਹਨਾਂ ਦੇ ਸ਼ੋਅ ਦਾ ਟਿਕਟ ਖਰੀਦ ਨਹੀਂ ਸਕਦਾ, ਇੰਨੀ ਮੇਰੀ ਹੈਸੀਅਤ ਨਹੀਂ ਹੈਗੀ। ਇਸ ਕਰਕੇ ਕਹਿਣਾ ਹੈ ਸਰ, ਤੁਸੀਂ ਮੈਨੂੰ ਬੁਲਾ ਲਓ ਔਰ ਮੈਨੂੰ ਮੈਂ ਉੱਥੇ ਜ਼ਰੂਰ ਪਹੁੰਚੂਗਾ, ਮੈਨੂੰ ਜ਼ਰੂਰ ਮਿਲਿਓ। ਤੁਹਾਡੇ ਕੋਲੇ ਬਹੁਤ ਵੈਰੀ ਵੈਰੀ ਰਿਕੁਐਸਟ ਹੈ ਜੀ, ਬਹੁਤ ਮੈਂ ਤੁਹਾਡਾ ਅਹਿਸਾਨ ਮੰਨ ਮੰਨਦਾ ਮੰਨਦਾ ਪਹਿਲਾਂ ਵੀ ਅਹਿਸਾਨ ਮੰਨਦਾ, ਹੁਣ ਵੀ ਅਹਿਸਾਨ ਮੰਨਦਾ।
ਮੈਂ ਜੀ ਦਲਜੀਤ ਭਾਜੀ ਦੀ ਸਾਰੀ ਟੀਮ ਨੂੰ ਬੇਨਤੀ ਕਰਦਾ ਤੇ ਦਲਜੀਤ ਭਾਜੀ ਨੂੰ ਬੇਨਤੀ ਕਰਦਾ ਤੇ ਤਮਾਮ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਪਲੀਜ਼ ਮੈਨੂੰ ਦਲਜੀਤ ਭਾਜੀ ਨੂੰ ਮਿਲਾ ਦਿਓ, ਨਹੀਂ ਮੈਂ ਭੁੱਖ ਹੜਤਾਲ ਤੇ ਚੌਦਾਂ ਤਰੀਕ ਤੋਂ ਬਾਅਦ ਬੈਠ ਜਾਊਂਗਾ ਵੀ, ਕਿਉਂਕਿ ਮੈਂ ਮੇਰੀ ਬਹੁਤ ਦੀਵਾਨਗੀ ਹੈ ਉਹਨਾਂ ਨੂੰ ਮਿਲਣ ਨੂੰ, ਕਿਉਂਕਿ ਉਹਨਾਂ ਨੇ ਮੇਰੇ ਉੱਪਰ ਐਡਾ ਅਹਿਸਾਨ ਕੀਤਾ, ਇੰਨਾ ਮੇਰੀ ਇੱਜ਼ਤ ਕੀਤੀ। ਐਸੇ ਬੰਦੇ ਨੂੰ ਗਲ ਵਲਕੜੀ ਪਾ ਕੇ ਮੈਂ ਮਿਲਣਾ ਚਾਹੁੰਦਾ ਔਰ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ, ਪਲੀਜ਼ ਮੈਨੂੰ ਮਿਲਾ ਦਿਓ, ਦਲਜੀਤ ਭਾਜੀ ਨੂੰ ਮਿਲਾ ਦਿਓ ਜੀ। दिल का अमीर मुकद्दर का गरीब था, दिल का अमीर मुकद्दर का गरीब था, मिलके बिछड़ जाना मेरा नसीब था। सब कुछ चाह कर भी कुछ ना कर सका मैं, घर जल रहा था मेरा, समंदर करीब था। दिलजीत पाजी, तू आए या ना आए तेरी खुशी, हम आस लगाए बैठे हैं, इंतज़ार की प्यासी आंखों में तूफान उठाए बैठे हैं। ਵੀ ਭਾਜੀ ਜ਼ਰੂਰ ਮਿਲੋ, ਜ਼ਰੂਰ ਮਿਲੋ, ਇਸ ਦਿਲ ਨੂੰ ਸਮਝੋ ਪਲੀਜ਼, ਮੇਰੀ ਦੀਵਾਨਗੀ ਨੂੰ ਸਮਝੋ। ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਮੈਂ ਤੁਹਾਡੀ ਬਹੁਤ ਕਦਰ ਕਰਦਾ। ਇੱਕ ਵਾਰ ਤੁਸੀਂ ਮੈਨੂੰ ਗਲ ਵਲਕੜੀ ਪਾ ਕੇ ਜ਼ਰੂਰ ਮਿਲੋ। ਮੇਰਾ ਮਕਸਦ ਤੁਹਾਨੂੰ, ਮੇਰਾ ਮਿਸ਼ਨ ਤੁਹਾਨੂੰ ਮਿਲਣਾ ਹੈ, ਸਿਰਫ ਮਿਲਣਾ ਹੈ।
ਹਾਂਜੀ ਵੀਰ ਜੀ, ਤੁਹਾਡਾ ਨਾਮ ਜੀ?
ਦਰਦ ਹਸੀਬ ਲੇਕੁਲ।
ਵੀਰ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਦ- ਮਿਸ਼ਨ ਦਲਜੀਤ ਲਿਖਿਆ ਹੋਇਆ ਹੈ। ਕੀ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਮੇਰਾ ਮਕਸਦ ਹੈ ਜੀ ਦਲਜੀਤ ਭਾਜੀ ਨੂੰ ਮਿਲਣਾ। ਮੈਂ ਬਹੁਤ ਉਪਰਾਲੇ ਕਰ ਲਈ, ਬਹੁਤ ਮਿਹਨਤ ਕਰ ਲਈ, ਨਹੀਂ ਮਿਲ ਸਕਿਆ। ਲੇਕਿਨ ਮੈਂ ਪਿੱਛੇ ਜੇ ਮਤਲਬ ਇੰਟਰਵਿਊ ਵਿੱਚ ਬੜਾ ਮੈंने ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਵੀ ਮੈਂ ਮਿਲਾਂ ਉਹਨਾਂ ਨੂੰ, ਬਹੁਤ ਹੱਥ ਕੰਡੇ ਬਹੁਤ ਅਪਣਾਏ, ਪਰ ਨਹੀਂ ਮਿਲ ਸਕਿਆ। ਤੇ ਮੇਰੇ ਉਹ ਜਦਾਂ ਹੀ ਇੰਤਜ਼ਾਰ ਆ, ਮੈਂ ਵੇਟਿੰਗ 'ਚ ਹੈ ਵੀ ਕਾਸ਼ ਵੀ ਮੈਂ ਕਿਸ ਤਰ੍ਹਾਂ ਵੀ ਦਲਜੀਤ ਭਾਜੀ ਨੂੰ ਮਿਲ ਸਕਾਂ, ਲੇਕਿਨ ਮੇਰੀ ਬਾਂਹ ਨਹੀਂ ਚੱਲ ਰਹੀ। ਜਿਵੇਂ ਮੈਂ ਇਹ ਸੋਚਦਾ ਵੀ ਜਿਵੇਂ ਦਲਜੀਤ ਭਾਜੀ ਨੇ ਮੇਰੇ ਐਡਾ ਬੜਾ ਅਹਿਸਾਨ ਕੀਤਾ, ਉਹਨਾਂ ਨੇ ਮੇਰਾ ਕੈਪਸ਼ਨ 'ਚ ਨਾਮ ਪਾਇਆ, ਸਟੋਰੀ 'ਚ ਨਾਮ ਪਾਇਆ, ਇਹ ਵੀ ਇੱਕ ਅਹਿਸਾਨ ਕਰ ਦੇਣ ਸਭ ਨੂੰ।
ਤੁਹਾਡਾ ਗੀਤ ਗਾਇਆ ਸੀ ਉਹਨਾਂ ਨੇ?
ਹਾਂਜੀ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ। ਵੀ ਜਿਵੇਂ ਉਹਨਾਂ ਨੇ ਮੇਰਾ ਮੀਡੀਆ ਸੁਣ ਕੇ ਉਹਨਾਂ ਨੇ ਮੇਰਾ ਨਾਮ ਪਾਇਆ, ਆਪਣੇ ਸਟੋਰੀ ਲਾ ਕੇ ਸਪੈਸ਼ਲ ਨਾਮ ਪਾਇਆ। ਮੈਂ ਇਹ ਇਹ ਚਾਹੁੰਦਾ ਵੀ ਉਹ ਮੇਰੀ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਜੀ। ਤੇ ਮੇਰੀ ਬੜੀ ਤਮੰਨਾ, ਉਹ ਸਭ ਨੂੰ ਮਿਲਦੇ ਨੇ, ਉਹ ਬਹੁਤ ਅੱਛੇ ਇਨਸਾਨ ਨੇ। ਮੈਂ ਵੀਹ ਸਾਲਾਂ ਤੋਂ ਮੇਰੇ ਮਤਲਬ ਅੱਜ ਤੱਕ ਕਿਸੇ ਵੀ ਮੇਰੇ ਸਿੰਗਰ ਨੇ ਮੇਰੀ ਕਦਰ ਨਹੀਂ ਪਾਈ ਹੈਗੀ। ਮਤਲਬ ਵੀਹ ਸਾਲਾਂ ਦੇ ਵਿੱਚੋਂ ਮੈਂ ਇੰਨਾ ਇੰਪ੍ਰੈਸ ਹੋ ਚੁੱਕਿਆ, ਇੰਨਾ ਦੀਵਾਨਾ ਹੋ ਚੁੱਕਿਆ ਉਹਨਾਂ ਦਾ, ਕਿਉਂਕਿ ਉਹਨਾਂ ਨੇ ਮੇਰੇ ਕੈਪਸ਼ਨ ਵਾਸਤੇ ਕਿਹਾ ਸੀ, ਉਹਨਾਂ ਨੇ ਸਟੋਰੀ ਤੱਕ ਲਗਾਤੀ, ਗਾਣਾ ਵੀ ਲਗਾਤਾ ਤੇਰੇ ਮੇਰੇ ਪਿਆਰ ਨੂੰ, ਔਰ ਉਹਨਾਂ ਨੇ ਮੇਰੀ ਇੰਨੀ ਜ਼ਿਆਦਾ ਮਾਣ ਬਖਸ਼ਿਆ, ਇੰਨੀ ਇੱਜ਼ਤ ਦਿੱਤੀ ਹੈ ਕਿ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ।
ਮੈਂ ਚਾਹੁੰਦਾ ਵੀ
Diljit Dosanjh ਅ, ਚੰਡੀਗੜ੍ਹ ਵੀ ਆਉਣਗੇ ਕਨਸਰਟ ਲਾਉਣ, ਤੁਹਾਡੀ ਰਹੂਗੀ ਅਪਰੋਚ ਵੀ ਮਿਲਾ ਮਿਲਿਆ ਜਾਵੇ ਸਿੱਧੂ ਸਾਹਿਬ ਨਾਲ?
ਹਾਂਜੀ, ਮੈਂ ਚੰਡੀਗੜ੍ਹ ਹੀ ਜਾਊਂਗਾ ਔਰ ਚੌਦਾਂ ਤਰੀਕ ਨੂੰ ਅਗਰ ਉਹ ਮੈਨੂੰ, ਮੈਂ ਉਹਨਾਂ ਦੀ ਪੂਰੀ ਕੋਸ਼ਿਸ਼ ਕਰ ਰਿਹਾ ਕਿ ਉਹ ਮੈਨੂੰ ਮਿਲ ਜਾਣ। ਅਗਰ ਉਹ ਨਹੀਂ ਮਿਲਦੇ ਤਾਂ ਮੈਂ ਅੰਨ ਪਾਣੀ ਬਿਲਕੁਲ ਛੱਡ ਦੂੰਗਾ, ਬਿਲਕੁਲ ਹੀ ਸਾਰਾ ਕੁਝ ਤਿਆਗ ਦੂੰਗਾ। ਮੇਰੀ ਬਹੁਤ ਜ਼ਿਆਦਾ ਮਤਲਬ ਬੇਚੈਨੀ ਹੈ ਕਿ ਮੈਂ ਬਹੁਤ ਚਿਰ ਦਾ ਇੰਤਜ਼ਾਰ ਕਰ ਰਿਹਾ, ਮੇਰੀਆਂ ਅੱਖਾਂ ਪੱਕ ਗਈਆਂ, ਥੱਕ ਗਈਆਂ ਕਿ ਜਦ ਪ- ਪੰਜਾਬ ਦੀ ਧਰਤੀ ਤੇ ਦਿਲਜੀਤ ਭਾਜੀ ਕਦਮ ਰੱਖਣਗੇ, ਮੈਨੂੰ ਜ਼ਰੂਰ ਮਿਲਣਗੇ, ਹਰ ਹਾਲ 'ਚ ਮਿਲਣਗੇ। ਮੈਂ ਹਜੇ ਤੱਕ ਉਹਨਾਂ ਦੇ ਇੰਤਜ਼ਾਰ 'ਚ ਹਾਂ ਜੀ।